ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਮੌਸਮ ਠੀਕ ਠਾਕ ਜਿਹਾ ਚੱਲ ਰਿਹਾ ਜੀ ਹੁਣ। ਬੱਦਲਵਾਈ ਸੋਹਣੀ ਹੋ ਜਾਂਦੀ ਉੱਪਰ, ਪਰ ਮੀਂਹ ਨਹੀਂ ਉੱਕਣਾ ਪੈਂਦਾ ਜਿੱਦਾਂ ਪੈਣਾ ਚਾਹੀਦਾ। ਜਿਹੜੇ ਕੱਲ੍ਹ ਤੁਸੀਂ ਵੀਡੀਓ ਦੇਖੀ ਆ, ਉਹਦੇ ਵਿੱਚ ਨਿਆਣੇ ਬਸ ਉਹੀ 10-15 ਮਿੰਟ ਖੇਲੇ, ਬਸ ਜਿਹੜਾ ਕੁਛ ਹੋ ਗਿਆ ਉਹ ਠੀਕ ਹੋ ਗਿਆ। ਉਨਾ ਕੁ 10-15 ਮਿੰਟ ਦੇ ਵਿੱਚ ਪਿਆ ਨਹੀਂ, ਸਪੀਡ ਗੱਲ ਨਹੀਂ ਪਿਆ, ਉਨੀ ਉਹ ਧਰਤੀ ਦੇ ਵਿੱਚ ਦੇ ਪੜਦਾ ਨਿਕਲਿਆ ਜੀ। ਅਤੇ ਹੁਣ ਫੇਰ ਆਏ ਜੀ ਖੇਤਾਂ ਦੇ ਵਿੱਚ। ਪਾਪਾ ਜੀ ਕਹਿੰਦੇ ਵੀ ਮੈਨੂੰ ਫਿਟਿੰਗ ਜੀ ਕਰਕੇ ਦੇ ਇੱਕ ਮਾੜੀ ਜੀ ਬਾਹਰਲੇ ਪਾਸੇ ਨੂੰ ਕਰਤਾ ਇਹਨਾਂ ਨੇ ਆਪੇ ਲੱਤੀ ਵੀ ਬਾਹਰਲੇ ਪਾਸੇ ਟੇਬਲ ਫੈਨ ਲਾ ਲਿਆ ਕਰੂੰਗੇ। ਅਤੇ ਇੰਨੇ ਨੂੰ ਮੈਨੂੰ ਇੱਧਰ ਅਮਰੂਦ ਦਿਖ ਗਏ। ਅਮਰੂਦ ਆ ਜਿਹੜੇ, ਗੱਲਬਾਤ ਆ ਅਮਰੂਦਾਂ ਦੀ, ਸਵਾਦ ਆ ਰਿਹਾ ਨਾ ਕਿਤੇ। ਜਿਹੜੀ ਇੱਕ ਨਾ ਨੈਚੁਰਲ ਚੀਜ਼ ਖਾ ਹੋਣੀ ਖੜ੍ਹ ਕੇ ਕੋਲ। ਹਾਂ, ਕਈ ਤਾਂ ਸੋਚਦੇ ਹੋਣੇ ਹਨਾ ਵੀ ਮੋਟਰਾਂ ਪਰ ਸਾਡੇ ਵੀ ਲੱਗੇ ਵੇ ਆ ਵੀ, ਪਰ ਤੁਸੀਂ ਹੁਣ ਬੈਠੇ ਆ ਭਾਈ ਫੋਰਨ ਦੇ ਵਿੱਚ, ਨਹੀਂ ਖਾ ਹੁੰਦੇ ਸੋਤੇ। ਜਿਹੜੇ ਇੱਥੇ ਹੈਗੇ ਆ ਉਹ ਜ਼ਰੂਰ ਅਮਰੂਦ ਦੇਖ ਕੇ ਜਾਣਗੇ ਉੱਥੇ। ਪੂਰਾ ਮਿੱਠਾ ਪਿਆ। ਮੁੜਦਾ ਦੇਖ ਲਓ ਮੈਂ ਪਿੱਛੇ ਨੂੰ। ਇੱਕ ਆ ਹੋ ਗਿਆ, ਇੱਕ ਆ ਹੋ ਗਿਆ, ਬੜਾ ਅਮਰੂਦ ਲੈ। ਕਿਆ ਕਸਰ ਰਹਿ ਗਈ ਹੁਣ, ਬੜੇ ਵੀ ਹੋ ਰਹੇ ਆ। ਆਹ ਤਾਂ ਨਜ਼ਾਰੇ ਬੰਨੂਗਾ। ਹੈਗੇ ਇੱਧਰ ਵੀ ਹੈਗੇ ਆ, ਉਹ ਉੱਪਰ ਲੱਗੇ ਹੋਏ ਤਿੰਨ, ਦੋ ਤਿੰਨ ਪੱਕੇ। ਪਾਪਾ ਜੀ ਬੈਠੇ ਦੇਖਦੇ ਆ, ਕੋਈ ਕਨੈਕਸ਼ਨ ਸਹੀ ਨਹੀਂ ਹੋਇਆ ਲੱਗਦਾ ਉਹਨਾਂ ਦਾ। ਭਈਆ ਸਾਡਾ ਉੱਧਰ ਗੰਨੇ ਲੱਗਿਆ ਹੋਇਆ ਬੰਨਣ। ਹਾਂਜੀ, ਚੱਲਿਆ ਨਹੀਂ ਕੋਈ, ਕਿਆ ਫਾਲਟ ਹੋ ਸਕਦਾ? ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਚੱਲਿਆ ਨਹੀਂ। ਇਹ ਊਂ ਸਹੀ ਹੈ ਬੱਲਬ?
ਆਹੋ, ਨਵਾਂ ਲੈਣ ਦੇ ਬੰਦੇ।
ਇੱਥੇ ਤੇ ਆਏ, ਫਿਰ ਗਈ ਲਾਈਨ ਆਏ। ਇੱਥੇ ਤਾਂ ਨਹੀਂ ਕਿਤੇ ਡਿਸਕਨੈਕਸ਼ਨ ਹੋਇਆ ਵਾ? ਉਹ ਤਾਂ ਠੀਕ ਆ। ਉਹਦੇ ਬਾਅਦ ਇੱਥੇ ਅੰਦਰ ਚੱਲਣਾ ਚਾਹੀਦਾ। ਹਾਂਜੀ, ਦੋਹੇ ਸੁੱਚਾਂ ਪੜਦੀਆਂ।
ਇਹਦਾ ਪਲੱਗ ਖੋਲ੍ਹ ਕੇ ਚੈੱਕ ਕਰਨਾ ਪੈਣਾ ਜਿਹਦੇ ਵਿੱਚ ਤਾਰ ਤੂਰ ਹਿੱਲੀ ਵੀ ਲੱਗਦੀ ਮੈਨੂੰ। ਆਹ ਪਲੱਗ 'ਚ ਉਹ ਦੇਖੋ ਕਿੱਥੇ ਫਿੱਟ ਕਰਤਾ। ਉਹ ਖੋਲ੍ਹ ਕੇ ਚੈੱਕ ਕਰਨਾ ਪੈਣਾ ਪਲੱਗ ਜਾ
ਕਿਹੜਾ ਆਹੀ?
ਅੰਦਰ ਵਾਲਾ, ਫਿਰ ਇਹਨੂੰ ਦੇਖਣਾ ਪੈਣਾ ਬਾਅਦ ਦੇ ਵਿੱਚ, ਉਰੇ ਹੋਰ ਕਿਆ ਕਰਨਾ ਪੈਣਾ। ਲਓ ਜੀ, ਬਲ ਗਿਆ। ਉਹ ਪਲੱਗ ਨੂੰ ਖੋਲ੍ਹ ਕੇ ਫਿਰ ਜੀ ਉੱਥੇ ਤਾਂ ਤਾਰ ਸਾਰੀ ਖੋਲ੍ਹ ਕੇ ਨਾ ਅੰਦਰ ਤੋਂ ਇੱਧਰ ਬਾਹਰ ਹੀ ਫਿੱਟ ਕਰਤੀ ਜੀ। ਇੱਧਰਲੇ ਪਾਸੇ ਸਿੱਧੀਆਂ ਗ੍ਰਿਪਾਂ 'ਚ ਲਾਤੀ। ਇੱਕ ਤਾਂ ਦਰਵਾਜ਼ੇ ਨੂੰ ਤੰਗ ਕਰਨਾ ਤਾਂ ਨਹੀਂ ਉਹਨੇ। ਯਾਰ, ਹੁਣ ਇੱਥੇ ਆਪਣੀ ਐਸ਼ ਕਰੂਗੀ ਇਹ, ਡਾਇਰੈਕਟ ਲਾਈਨ ਦੇ ਵਿੱਚ ਪੈ ਗਈ। ਲਓ ਜੀ, ਗੰਨੇ ਦੀ ਬਣਾਈ ਚੱਲ ਰਹੀ ਅੰਦਰ। ਦੇਖਦੇ ਹਾਂ ਚੱਲ ਕੇ ਅੰਦਰ ਕਿਆ ਕੁਛ ਹੈਗਾ। ਕਿੱਧਰ ਹੈ? आज तो मौसम थोड़ा ठंडा है, हैं? थोड़ा थोड़ा, हाँ, गर्मी तो लगता है। एक बार ना जब ना क्या बोलते हैं अपना, एक बार कपड़ा जब गीला हो जाता है ना, फिर ठीक रहता है ना।
गन्ना वाला काम सरदार जी सबसे बेकार।
बेकार है गन्ने वाला काम थोड़ा सबसे बेकार है। बुलाओ, नमस्ते।
नमस्ते
<laughs> हाँ,
सरदार जी। गन्ना वाला काम हमको पसंद नहीं लगता है जी।
तेरे को पसंद नहीं लगता है ना?
नहीं लगता, सब में चीर लगता है जी सब में हाथ को।
अभी अपना तो करना, हम कड़े लोगों को भेज रहे हैं कहीं। इसको कर दो खत्म, नीचे वाले को फिर दूसरे बंदे से बनवा लेंगे, और क्या करेंगे। हैं
काम बहुत औखा है जी।
है काम तो फिर औखा है, ये कस्सी चलाने से तो ठीक है।
नहीं जी, कस्सी तो बेकार है, कस्सी ठीक रहता है, हवा बिहार लगता है, इस सब में चीर फिर हाथ में लग जाता है, मुँह हाथ में लग जाता है जी।
<laughs> अच्छा, जो लोग काम करते हैं वो कैसे करते हैं फिर?
कर देता है, हम कभी किए नहीं जी,
तभी तो सब काम तो सीखना है ना, सारा ही काम तो सीखना चाहिए ना।
लेकिन ये काम सबसे औखा है।
औखा लगता है ना, कोई भी काम लगेगा तेरे को सबसे औखा लगेगा। जब काम आ जाएगा ना, जब काम खत्म हो जाएगा तो बोलेगा यार ये काम सबसे अच्छा है। जो करते हैं ये काम वो करते हैं, वो बोलते हैं हम यार गन्ना ही बांधेंगे।
धन्यवाद।
जो बोलते गन्ना कटाई कर, हम तो गन्ना कटाई ही करेंगे।
गन्ना कटाई करें तो सही लगता है जी।
हाँ, तेरे को ये गन्ना बांधोगे तो ही कटाई होगा उसका। <laughs> ठीक है ना। चलो गन्ना ऐसा तो उतना नहीं है जितना चाहिए था, धड़ा धड़ा तो थोड़ा थोड़ा ही गन्ना है, तो हल्का ही है गन्ना। गन्ना वो यहाँ से मिट्टी उठाया था ना, इसलिए वो बात नहीं बनी गन्ने की।
चलो, कर लो, आधा घंटा और लगा लो, आ जाना फिर बाहर को, है ना?
ठीक है।
ਕਰ ਲਓ, ਕਰ ਲਓ, ਕਰ ਲਓ ਕੰਮ। ਲਓ ਜੀ, ਪਹੁੰਚ ਗਏ ਆਪਾਂ ਮੰਡ ਵਾਲੇ ਖੇਤਾਂ ਦੇ ਵਿੱਚ। ਇੱਥੇ ਵੀ ਅਮਰੂਦ ਖਰਾਬ ਹੋ ਰਹੇ ਆ, ਤੋੜ ਕੇ ਨਹੀਂ ਪਜਾ ਰਹੇ ਘਰਾਂ। ਆਹ ਖਰਾਬ ਹੋ ਰਹੇ, ਗਲਣ ਲੱਗ ਗਏ ਅਮਰੂਦ ਉਰੇ। ਇਹ ਵੀ ਅਮਰੂਦ ਬਹੁਤ ਮਿੱਠਾ ਹੈ ਜੇ ਦੇਖਿਆ ਜਾਵੇ। ਵਿਚਾਰੀਆਂ ਪੀਲੀਆਂ ਪੀਲੀਆਂ ਜਿਹੀ ਲੱਗ ਗਈਆਂ ਹੁਣ। ਕੇਲਾ ਦਿਨ ਬਰ ਦਿਨ ਨੱਠਿਆ ਜਾਂਦਾ ਉੱਪਰ ਨੂੰ। ਧਾਮ ਦੇਖਦੇ ਆ ਬਾਹਰਲੇ ਪਾਸੇ ਨੂੰ ਜਾ ਕੇ। ਸਾਹਮਣੇ ਤਾਂ ਦੇਖਣ ਨੂੰ ਠੀਕ ਲੱਗਦੇ ਆ, ਬਾਕੀ ਅੰਦਰ ਦੇਖਦੇ ਹਾਂ। ਮੀਂਹ ਦੀ ਵੇਟ ਸਾਰੇ ਕਰ ਰਹੇ ਆ। ਦੇਖੋ ਕੌਂ ਮਾਰਦਾ ਉਹ ਚੱਕਰ ਆ ਕੋਈ, ਜਿਹੜੇ ਇੰਨੇ ਜਾਨਵਰ ਇੱਥੇ, ਕੋਈ ਜਾਨਵਰ ਹੋ ਸਕਦਾ, ਇਹ ਵੀ ਸਫਾਈ ਜੀ ਕਰਾਉਣੀ ਪੈਣੀ ਆ। ਠੀਕ ਆ, ਬਾਬੇ ਨਾਨਕ ਦੀ ਦਇਆ ਨਾਲ ਠੀਕ ਆ ਸਾਰਾ ਕੁਛ। ਇੰਦਰ ਦੇਵਤਾ ਹਲਾਏ ਕਹਿੰਦਾ ਵੀ ਰੁਕੋ ਥੋੜ੍ਹਾ ਜਿਹਾ ਹੋਰ ਹਲ, ਹੋ ਸਕਦਾ ਕੋਈ ਉਹਨੇ ਭਲਾ ਕਰਨਾ ਹੋਣਾ ਕੋਈ ਹੋਰ ਹੱਲ, ਕਿਉਂਕਿ ਇਹ ਨਹੀਂ ਵੀ ਸਾਡੇ ਕਰਕੇ ਹੀ ਕੋਈ ਮਤਲਬ ਉਹ ਕੰਮ ਕਰ ਦੇਣਗੇ, ਉਹਨਾਂ ਨੇ ਸਾਰਿਆਂ ਨੂੰ ਦੇਖਣਾ। ਤਾਂ ਅੱਜ ਚੱਲੇ ਹੋਏ ਸੀ ਕੰਮ ਕੋਈ, ਜਾਂਦੇ ਜਾਂਦੇ ਗਰਮੀ ਜਿਹੀ ਮਹਿਸੂਸ ਹੋਈ, ਮੈਂ ਕਿਹਾ ਜੇ ਹੋਰ ਨਹੀਂ ਕੁਛ ਤਾਂ ਅੱਜ ਜਿਹੜਾ ਸਤਲੁਜ ਰਿਵਰ ਆ, ਸਤਲੁਜ, ਉਹ ਮੁੰਡਾ ਸਾਹਮਣੇ ਕ੍ਰੋਸਿੰਗ ਲੱਗਿਆ ਹੋਇਆ ਕਰਨ, ਪੂਰਾ ਟੋਟਲ ਉਹਨੇ ਕ੍ਰੋਸ ਕਰ ਜਾਣਾ ਹੈ। ਤੇ ਤਕਰੀਬਨ ਗੋਡੇ ਗੋਡੇ ਪਾਣੀ ਹੈਗਾ ਹੈ, ਪੱਧਰਾ ਜਿਹਾ ਹੋ ਕੇ ਪਾਣੀ ਚੱਲ ਰਿਹਾ ਤੇ ਪਾਣੀ ਬੜਾ ਠੰਡਾ। ਤੇ ਮੈਂ ਸੋਚਿਆ ਵੀ ਕਿਉਂ ਨਾ ਫਿਰ ਇਸ਼ਨਾਨ ਕੀਤਾ ਜਾਵੇ। ਤਾਂ ਹੁਣ ਇਸ਼ਨਾਨ ਕਰੂੰਗਾ ਜੀ। ਤੇ ਮੈਂ ਮੁੰਡੇ ਨੂੰ ਵੀ ਦੇਖ ਰਿਹਾ ਵੀ ਉਹ ਕ੍ਰੋਸਿੰਗ ਲੱਗਿਆ ਹੋਇਆ ਕਰਨ ਸਾਹਮਣੇ, ਜੇ ਤੁਹਾਨੂੰ ਕਿਤੇ ਦਿਖਦਾ ਹੋਵੇ। ਤੇ ਗੋਡੇ ਗੋਡੇ ਪਾਣੀ ਆ, ਲਿਮਟ ਜਿਹੇ ਵਾਲੀ ਮਤਲਬ ਉਹ ਹੈ ਆਪਣਾ ਸਪੀਡ ਆ ਪਾਣੀ ਦੀ ਲਿਮਟ ਜਿਹੀ ਵਾਲੀ। ਉਹ ਬੱਦਲਵਾਈ ਆ ਜਾਂਦੀ ਹੈ, ਕਰਦੀ ਕਰਾਉਂਦੀ ਕੁਛ ਹੈ ਨਹੀਂ, ਹਵਾ ਚੱਲਦੀ ਉਰੇ ਬਹੁਤ ਸੋਹਣੀ, ਤੁਹਾਨੂੰ ਸਰ ਸਰ ਦੀ ਆਵਾਜ਼ ਸੁਣਦੀ ਹੋਣੀ ਸ਼ਾਇਦ। ਤੇ ਹੁਣ ਮੈਂ ਕਰਦਾ ਜੀ ਇਸ਼ਨਾਨ, ਮਾੜਾ ਜਿਹਾ ਕਿ ਠੰਡਾ ਹੋਵੇ ਸਰੀਰ, ਫਿਰ ਦੇਖਦੇ ਹਾਂ ਬਾਅਦ ਚ।
ਬਾਈ ਪੁਰਸ਼ੋਤਮ ਜੀ ਨਹਾਉਣ ਲੱਗੇ, ਹਟਿਆ ਹੈ ਨਹੀਂ, ਕਹਿੰਦਾ ਨਹਾਉਣਾ ਜ਼ਰੂਰ ਆ। ਨਹੀਂ ਅਫਸਰਾਂ ਨੂੰ ਮਿਲ ਕੇ ਆਏ ਤੇ ਵਿਹਲੇ ਤੇ। ਵਿਊ ਦੇਖੋ ਕਿੰਨਾ ਵਧੀਆ ਜੀ, ਵਿਊ ਦੇਖੋ ਕਿੰਨਾ ਵਧੀਆ ਬੱਦਲਾਂ ਦਾ। ਵਿਊ ਦੇਖੋ, ਵਿਊ ਦੇਖਣ ਵਾਲੀ ਉਹ ਆ ਜੀ ਉੱਪਰ ਅਸਮਾਨ ਪਰ। ਲੈ ਮੈਂ ਕਹਿ ਤਾ ਮੈਂ ਨਹਾਉਣੇ ਆਪਾਂ, ਬਸ ਮੇਰਾ ਹੈ ਨਹੀਂ ਤਾਂ ਨਿੱਕਰ ਨੁੱਕਰ। ਇਹ ਕਹਿੰਦਾ ਮੈਂ ਤਾਂ ਨਹਾਉਣਾ ਹੀ ਨਹਾਉਣਾ ਹੈ। ਮਸਤ ਬੰਦਾ ਆ ਸਾਡਾ ਪ੍ਰਧਾਨ ਜੀ।
ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ ਆਮ ਆਦਮੀ ਪਾਰਟੀ ਦਾ। ਤੇ ਹਲਕਾ ਸ਼੍ਰੀ ਚਮਕੌਰ ਸਾਹਿਬ ਹੈ ਤੇ ਜਿਸ ਸਥਾਨ ਤੇ ਅਸੀਂ ਖੜ੍ਹੇ ਹਾਂ ਇਹ ਹੈਗਾ ਬਿਲਕੁਲ ਬੈਕਵਰਡ ਏਰੀਆ ਪੈ ਜਾਂਦਾ ਹਲਕਾ ਸ਼੍ਰੀ ਚਮਕੌਰ ਸਾਹਿਬ ਦਾ। ਸੁਰਤਾਂਪੁਰ ਘੜੀਸਪੁਰ ਟੱਪਰੀਆਂ ਪਿੰਡ ਦੀ ਪੰਚਾਇਤ ਵੱਜਦੀ ਇੱਥੇ। ਤੇ ਬਹੁਤ ਕੰਮ ਪੈਂਡਿੰਗ ਪਏ ਸੀਗੇ ਜੀ ਇੱਥੇ, ਜਿਹੜੇ ਕਿ MLA doctor Charanjit Singh ji ਦੀ ਰਹਿਨੁਮਾਈ ਦੇ ਵਿੱਚ ਇਹ ਕੰਮ ਬਹੁਤ ਵਧੀਆ ਢੰਗ ਦੇ ਨਾਲ ਚੱਲ ਰਹੇ। ਜਿਹੜੇ ਕੰਮ ਤਕਰੀਬਨ ਤੁਸੀਂ ਇਹ ਸੋਚ ਲਓ ਵੀ ਪੁਰਾਣੀਆਂ ਸਰਕਾਰਾਂ ਇੱਥੇ ਅਕਾਲੀ ਵੀ ਰਹਿ ਲਏ, ਕਾਂਗਰਸੀ ਵੀ ਰਹਿ ਲਏ, ਕਿਸੇ ਤੋਂ ਨਹੀਂ ਹੋਇਆ ਜਿਹੜਾ ਕੰਮ, ਉਹ ਅੱਜ ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕੀਤਾ ਜਾ ਰਿਹਾ ਸਾਰੇ ਦਾ ਸਾਰਾ ਆਮ ਆਦਮੀ ਪਾਰਟੀ ਵੱਲੋਂ। ਤੇ ਹੁਣ ਆਪਾਂ ਇੱਕ ਖੜ੍ਹੇ ਹਾਂ ਜੀ, ਇੱਥੇ ਕੰਮ ਸ਼ੁਰੂ ਹੋਇਆ ਵਾ। ਇਹ ਸਾਡੇ ਬਲਾਕ ਪ੍ਰੈਜ਼ੀਡੈਂਟ ਹੈਗੇ ਨੇ ਕੁਲਵੰਤ ਸਿੰਘ ਜੀ ਸੁਰਤਾਪੁਰ, ਤੇ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਥੇ ਕੰਮ ਚੱਲ ਰਿਹਾ ਹੈ। ਸਾਰੇ ਦਾ ਸਾਰਾ ਕ੍ਰੈਡਿਟ ਹੈਗਾ ਜਿਹੜਾ ਉਹ MLA doctor Charanjit ਜੀ ਨੂੰ ਜਾਂਦਾ ਹੈ, ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਜੋ MLA ਨੇ। ਤੇ ਮਟੀਰੀਅਲ ਪਿਆ ਇੱਥੇ ਤਕਰੀਬਨ 50-50, 60-60 ਸਾਲਾਂ ਤੋਂ ਜਿਹੜੇ ਕੰਮ ਪੈਂਡਿੰਗ ਪਏ ਨੇ, ਉਹ ਕੰਮ ਹੈ ਜਿਹੜੇ ਕੀਤੇ ਜਾ ਰਹੇ ਨੇ। ਆਹ ਘਰ ਹੈਗੇ ਜੀ, ਚਾਰ ਪੰਜ ਘਰ ਹੈਗੇ ਜੀ ਜਿਹੜੇ ਸਾਹਮਣੇ। ਇਹਨਾਂ ਘਰਾਂ ਨੂੰ ਤੁਸੀਂ ਇਹ ਸੋਚ ਲਓ ਵੀ ਜਦੋਂ ਬਰਸਾਤ ਹੁੰਦੀ ਆ ਤਾਂ ਇੱਥੇ ਨੂੰ ਤਕਰੀਬਨ ਗੋਡੇ ਗੋਡੇ ਪਾਣੀ ਵੀ ਹੋ ਜਾਂਦਾ ਕਿਸੇ ਟਾਈਮ, ਕਿਉਂਕਿ ਜਿਹੜੇ ਇਹ ਸੁਰਤਾਪੁਰ ਏਰੀਆ ਉਹ ਵੱਜਦਾ ਵੀ ਜਿਕਣਾ ਇੱਧਰ ਨੂੰ ਪਰਲੇ ਪਾਸੇ ਪਿੰਡ ਹੋ ਗਏ, ਮਾਹਲਾ, ਝੱਲੀਆਂ, ਭੈਣੀ ਚੌਂਤਾ, ਕਮਾਲਪੁਰ, ਉਹ ਤੋਂ ਬਾਅਦ ਮਨਸੂਹਾ, ਮਨਸੂਹੀ ਭਾਵਲ, ਸਾਰਾ ਪਾਣੀ ਇੱਥੇ ਨੂੰ ਹੋ ਕੇ ਡਰੇਨ ਦੇ ਜ਼ਰੀਏ ਫਿਰ ਜਾ ਕੇ ਉਹ ਗਿਰਦਾ ਹੈਗਾ ਜੀ ਆਪਣਾ ਦਰਿਆ ਦੇ ਵਿੱਚ। ਤਾਂ ਹਜ਼ਾਰਾਂ ਏਕੜਾਂ ਦਾ ਪਾਣੀ ਇੱਥੇ ਨੂੰ ਗੁਜ਼ਰ ਕੇ ਜਾਂਦਾ ਹੈ। ਤੇ ਇੱਥੇ ਬਹੁਤ ਮਾੜੇ ਹਾਲਾਤ ਸੀਗੇ ਲੋਕਾਂ ਦੇ, ਜਿਨ੍ਹਾਂ ਨੇ ਕਿ ਥੋੜ੍ਹੀ ਜਿਹੀ ਇੱਕ ਰਿਕੁਐਸਟ ਕੀਤੀ ਹੈ MLA doctor Charanjit Singh ji ਨੂੰ, ਸ਼੍ਰੀ ਚਮਕੌਰ ਸਾਹਿਬ ਨੂੰ, ਜਿਨ੍ਹਾਂ ਦੀ ਬਦੌਲਤ ਅੱਜ ਇੱਕ ਹੋਰ, ਪਹਿਲਾਂ ਚਾਰ ਪੰਜ ਹੋਰ ਬੀਹੀਆਂ ਬਣ ਲਈਆਂ, ਜਿਹੜੀਆਂ ਬਹੁਤ, ਮਤਲਬ ਕਹਿਣ ਦਾ ਭਾਵ, ਮੁਸ਼ਕਲ ਸੀਗੇ ਲੋਕਾਂ ਨੂੰ ਬਹੁਤ ਤਕਲੀਫਾਂ ਸੀਗੀਆਂ ਉਹਨਾਂ ਦੀਆਂ, ਨਹੀਂ ਬਣ ਰਹੀ ਸੀ, ਪਤਾ ਨਹੀਂ ਕੀ ਚੱਕਰ ਸੀ ਕੀ ਨਹੀਂ, ਪਰ ਹੁਣ ਬਟ ਕੰਮ ਚਾਲੂ ਹੋ ਗਏ, ਮਟੀਰੀਅਲ ਗਿਰ ਗਏ ਤੇ ਮਿਸਤਰੀ ਲੱਗੇ ਹੋਏ ਆ, ਤੇ ਚੰਦ ਹੀ ਦਿਨਾਂ ਦੇ ਵਿੱਚ ਇਹ ਵੀ ਆਪਣਾ ਸੁੱਖ ਦਾ ਸਾਹ ਲੈਣਗੇ ਸਾਰੇ ਜਣੇ ਇੱਥੇ। ਤੇ ਜਿੰਨੇ ਵੀ ਕੰਮ ਚੱਲ ਰਹੇ ਆ ਸਾਰੇ ਮਤਲਬ ਕਿ ਵਿਦਆਊਟ ਕਰਪਸ਼ਨ ਦੇ ਨਾਲ ਚੱਲ ਰਹੇ ਨੇ ਤੇ ਬਹੁਤ ਵਧੀਆ ਚੱਲ ਰਹੇ ਨੇ। ਇਸ ਸਮੇਂ ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ MLA doctor Charanjit ਜੀ ਦਾ। ਗਟਕਾ ਗੁਟਕਾ ਵਗੈਰਾ ਵੀ ਲੱਗ ਗਿਆ ਜੀ ਪੈਣ। ਵਧੀਆ ਲੇਬਰਿੰਗ ਚੱਲ ਰਹੀ ਹੈ, ਇਹਨਾਂ ਘਰਾਂ ਨੂੰ ਰਸਤੇ ਆ ਜੀ ਇਹ। ਤੇ ਠੇਕੇਦਾਰ ਕਹਿੰਦਾ ਹੈ ਵੀ ਇੱਕ ਦੋ ਦਿਨਾਂ ਦੇ ਵਿੱਚ ਮਸ਼ੀਨ ਲੱਗ ਜਾਣੀ ਹੈ, ਕੱਲ੍ਹ ਨੂੰ ਜਾਂ ਪਰਸੋਂ ਨੂੰ ਮਸ਼ੀਨ ਲੱਗ ਸਕਦੀ ਹੈ। ਤੇ ਇੱਧਰ ਖੇਤ ਵਿੱਚੋਂ ਚੱਕ ਕੇ ਪਾ ਰਹੇ ਆ ਭਰਤ, ਹੈਂ। ਠੀਕ ਆ, ਤਾਂ ਮਿੱਟੀ ਤਾਂ ਨਾਲ ਤੇ ਹੀ ਚਾਹੀਦੀ ਆ। ਹੋਰ ਜੀ ਬਾਬਿਓ, ਕਿੱਦਾਂ ਮਹਿਸੂਸ ਕਰ ਰਹੇ ਹੋ? ਤੁਹਾਡੇ ਘਰ ਨੂੰ ਬਣ ਰਿਹਾ ਭਾਈ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਬਣ ਰਿਹਾ ਜੀ?
ਹਾਂਜੀ।
ਪਹਿਲਾਂ ਤਾਂ ਚਿੱਕੜ ਵਿੱਚ ਬੁਰਾ ਹਾਲ ਹੁੰਦਾ ਹੋਣਾ।
ਬਹੁਤ ਬੁਰਾ ਹਾਲ ਤਾ ਜੀ, ਮੀਂਹ ਪਿਆ ਨਹੀਂ ਯਾਰ, ਸਾਡੇ ਪੈਂਟਾਂ ਖੁੱਲ੍ਹੀਆਂ ਨਹੀਂ।
ਇਹ ਵੀ ਗੱਲ ਠੀਕ ਹੈ, ਹੁੰਦਾ ਤਾਂ ਔਖਾ ਹੀ ਤਾਰਾ ਨਾ।
ਹਾਂਜੀ।
ਮੈਂ ਨਾ ਉਹ ਹੈਰਾਨ ਹੈ, ਮੈਂ ਉਹ ਪਰਲੇ ਘਰਾਂ ਵਾਲੇ ਦੱਸਦੇ ਸੀ, ਕਹਿੰਦੇ ਬਈ ਜਿਹੜੀ ਉਹ ਪਰਲੇ ਪਾਸੇ ਬਣਾਈ ਆਪਾਂ ਨੇ ਪਈ ਇੱਕ ਉਹ ਹਾਂ, ਉਹ ਬੰਦਾ ਮੈਨੂੰ ਕਹਿੰਦਾ ਵੀ ਬਾਈ ਗੱਲ ਇਦਾਂ ਹੈ, ਦੇਖੋ ਮੈਂ ਤੁਹਾਨੂੰ ਦੱਸਦਾ, ਕਹਿੰਦਾ ਵੀ ਅਸੀਂ ਨਿਆਣਿਆਂ ਨੂੰ ਘਰ ਤੇ ਨਲਾ ਕੇ ਲੈ ਕੇ ਜਾਂਦੇ ਤੇ ਸੜਕ ਪੁਰ ਨੂੰ ਅਸੀਂ ਬਾਲਟੀ ਕੋਲ ਭਰ ਕੇ ਲੈ ਕੇ ਜਾਂਦੇ ਤੇ ਕਈ ਵਾਰ ਨਿਆਣਿਆਂ ਨੂੰ ਪੂਰੇ ਦੇ ਪੂਰੇ ਦੁਬਾਰਾ ਇੱਥੇ ਨਲਾਉਣਾ ਪੈਂਦਾ ਨੇ, ਲੱਤਾਂ ਬਾਹਾਂ ਦਾ ਧੋ ਧਾ ਕੇ ਫਿਰ ਬੂਟ ਪਵਾ ਕੇ ਉੱਥੇ ਤਾਂ ਬੈਂਚ ਬਿਠਾ ਦਿੰਦੇ ਤੇ।
ਲੈ ਕੇ ਜਾਂਦੇ ਤੇ ਭਾਈ ਤਾਂ ਵਰਦੀ ਪੈਂਦੀ ਤੇ।
ਯਾਰ ਕਮਾਲ ਹੋ ਗਈ, ਸੋਚਣੇ ਦੀ ਗੱਲ ਵੀ ਇੰਨਾ ਟਾਈਮ ਸਰਕਾਰਾਂ ਦੁਈਆਂ ਰਹੀਆਂ, ਉਹਨਾਂ ਨੇ ਕਿਸੇ ਯਾਰ ਆਮ ਲੋਕਾਂ ਬਾਰੇ ਸੋਚਿਆ ਹੀ ਨਹੀਂ। ਬਸ ਕਿਆ ਕਹਿ ਸਕਦੇ ਹਾਂ।
ਬਾਕੀ ਮੁੰਡੇ ਨੂੰ ਪੁੱਛ ਲਓ, ਸਾਡਾ ਬੱਚਾ ਕੋਲੇ ਖੜਿਆ।
50 साल से, 50 साल से ये सब है।
ਹਾਂ, ਮੁੰਡੇ ਜਵਾਕ ਆ, ਹੁਣ ਤਾਂ ਹੋ ਗਏ ਪੜ੍ਹਨ, ਜਵਾਨ ਹੋ ਗਏ ਮੁੰਡੇ। ਇਹ ਗੱਲਾਂ ਭਾਈ ਕੰਮ ਹੋਣੇ ਚਾਹੀਦੇ ਸੀਗੇ, ਪਰ ਹੁਣ ਕਿਆ ਕਰੀਏ, ਅਸੀਂ ਕਹਿ ਨਹੀਂ ਸਕਦੇ ਕਿਸੇ ਨੂੰ ਧੱਕੇ ਗੱਲ, ਜੇ ਕਹਿੰਦੇ ਆ ਤਾਂ 20 ਬਹਾਨੇ। ਤੇ ਹੁਣ ਵੀ ਤਾਂ ਕੰਮ ਚੱਲੇ ਰਹੇ ਆ। ਹਾਂਜੀ ਭਾਜੀ, ਚੱਲੇ ਰਹੇ ਨਾ ਕੰਮ ਹੁਣ, ਨਾਲੇ ਮੰਨ ਲਓ ਪੰਚਾਇਤ ਵੀ ਨਹੀਂ ਹੈਗੀ,
ਹਾਂ ਜੀ, ਨਾ ਨਾ ਚੱਲਦਾ ਵਧੀਆ।
हाँ,
ਫਿਰ
ਹਾਂ ਜੀ,
प्रधान जी करा रहा है।
ਵੀ ਕੰਮ ਚੱਲ ਰਹੇ ਆ।
ਆਹ ਦੇਖੋ ਲੇਬਰ ਲੱਗੀ ਹੋਈ ਆ, ਐਨ ਮਾਰੋ ਮਾਰ ਚੱਲਦਾ।
ਹਾਂ,
हाँ
ਹੋਰ 2-4 ਦਿਨ ਚ ਐਨ ਕੰਪਲੀਟ ਹੋ ਜਾਊਗਾ ਜੀ।
ਕੰਪਲੀਟ ਹੋ ਜਾਣਾ ਤੇਰਾ ਕੰਮ। ਹੋਰ ਕਿਆ, ਫਿਰ ਜਾ ਕੇ ਭਾਈ ਖਿਲਾਇਆ ਹੀ ਆਪਣੇ ਲੱਡੂ ਲੁੱਡੂ MLA ਨੂੰ, ਹਨਾ।
हाँ
ਫਿਰ ਮੈਂ
ਨਾ ਕੋਈ ਨਹੀਂ ਜੀ, ਧੰਨਵਾਦ ਉਹਨਾਂ ਦਾ ਬਹੁਤ ਬਹੁਤ, ਇਹ ਤਾਂ ਖਿਲਾਉਣਾ ਹੀ
ਪ੍ਰਧਾਨ ਜੀ, ਆਹ ਠੇਕੇਦਾਰ ਜੀ ਨਾਲ ਕਰਿਓ ਗੱਲ, ਠੇਕੇਦਾਰ ਸਾਹਿਬ ਨਾਲ
ਹਾਂ, ਉਹਨਾਂ ਨਾਲ ਠੀਕ, ਜਿਹਨੇ ਮਸਲਾ ਹੱਲ ਕਰ ਦੇਣਾ, ਚੀਜ਼ ਆਪਣੀ ਯਾਰ ਅੰਦਰ ਵੜਦੀ ਹੋ ਜਾਣੀ ਆ ਨਾ।
ਆ। ਹਾਂ ਜੀ, ਹਾਂ ਜੀ, ਹਾਂ ਜੀ, ਹਾਂ
ਹੁਣ ਤੇਰੇ ਕੋਲ ਜਿਹੜੀ ਗੱਡੀ ਆ, ਪਤਾ ਨਹੀਂ ਵਿੰਗੀ ਹੋ ਕੇ ਧਾਨਾਂ 'ਚ ਗਿਰਦੀ ਸੀ ਕਿ ਪਤਾ ਨਹੀਂ ਕਿੱਧਰ ਨੂੰ ਗਿਰਦੀ ਸੀ।
हाँ
ਹਾਲਾਤ ਜਿਹੜੇ ਕੱਚੇ ਪਏ ਨੇ, ਮੈਂ ਦੇਖਿਆ, ਮੈਂ ਵੀ ਕੱਚੇ ਪਏ ਤੇ ਰਿਹਾ ਹਾਂ ਪਹਿਲਾਂ।
ਆ ਠੇਕੇਦਾਰ ਸਾਹਿਬ ਨਾਲ ਕਰਿਓ ਗੱਲ ਮਾੜੀ।
ਕਿਆ ਕਹਿੰਦਾ ਠੇਕੇਦਾਰ ਸਾਹਿਬ?
हाँ, नहीं बात यह है जो प्रधान जी ने पूरा काम करवाया।
ਅੱਛਾ ਅੱਛਾ, ਠੀਕ ਹੈ।
लेबर सबके लिए भी प्रधान जी डंडा दिया रहता है, सेक्रेटरी नू जय नू कहता भाई पैसे दे ताही काम हो।
ਹਾਂ, ਬਿਲਕੁਲ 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 ਸਹੀ ਬਾਤ ਆ।
हाँ, इसके लिए प्रधान जी करवा।
ਇਹ ਤਾਂ ਡਿਊਟੀ ਦੇਖੋ, ਜੇ ਪ੍ਰਧਾਨ ਬਣਾਏ ਹੋਏ ਤਾਂ ਡਿਊਟੀ ਵੀ ਬਣਦੀ ਇਹਨਾਂ ਦੀ।
हाँ, ड्यूटी बनता है, रोज गेड़ा मार के जाता है।
ਇਹ ਥੋੜਾ ਵੀ ਮੰਨ ਲੈ ਸਰਪੰਚ ਬਣ ਗਿਆ ਜੀ, ਜਹਾਜ਼ ਚੜ੍ਹ ਕੇ ਆਪ ਜਾ ਕੇ ਹੋਰੇ ਪਾਸੇ ਬੈਠ ਰਿਹਾ।
सरपंच ਆਉਂਦਾ भी नहीं था, ये प्रधान तो गली से ਆਉਂਦਾ भी है।
ਹਾਂ, ਨਹੀਂ ਨਹੀਂ, ਇਹ ਤਾਂ ਰੋਜ਼ ਦੇਖੋ ਸਾਂਝ ਸਵੇਰ ਇੱਥੇ ਹੀ ਸਾਡੇ ਕੋਲ ਹੀ ਰਹਿੰਦੇ ਤਕਰੀਬਨ।
ਹਾਂ, ਚਲੋ ਠੀਕ ਹੈ ਜੀ।
ਠੀਕ ਹੈ ਜੀ।
ਇਧਰ ਆ ਫਟਾਫਟ, ਜਲਦੀ ਆ। ਸਿੰਧੂ ਜਲਦੀ ਆ ਭਾਈ। ਬਲਵੀਰ ਆ, ਬੂਟਾ ਖੋਲ। ਇੱਕ ਮਿੰਟ ਸਰ, ਇੱਕ ਮਿੰਟ। ਖੁਰਪਾ ਲਿਆਓ ਇੱਕ ਆ ਲਿਓ। ਇੱਕ ਮਿੰਟ ਕਹੀਂ ਇੱਧਰ ਲਿਆ।
ਆ ਜੀ।
ਬੈਨਰ।
ਇੱਧਰਲੇ ਪਾਸੇ ਹੋ ਬੱਚੇ, ਇੱਧਰਲੇ ਪਾਸੇ ਹੋ। ਚਲੋ ਖਿੱਚੋ ਜੀ ਫੋਟੋ। ਆ ਖੁੱਲ ਜਾਈ, ਖੁੱਲ ਜਾਓ, ਖੁੱਲ ਜਾਓ ਥੋੜਾ। ਨਹੀਂ ਆ ਰਹੇ ਆ ਖਿੱਚ ਨੂੰ। ਖਿੱਚ ਦੋ ਪਿੱਛੇ, ਪਿੱਛੇ ਤੋਂ ਖਿੱਚੋ। ਬੜੇ ਸਾਹਿਬ ਨਾਲ ਹੋ ਜਾਓ, ਨਾਲ ਹੋ ਜਾਓ ਉੱਧਰ। ਚਲੋ।
ਆ ਬਾਲਟੀ ਲਿਆ ਕੇ ਚੱਕ ਲਿਆ ਪਾਣੀ। ਇਹ ਨਿੰਮ ਦਾ ਬੂਟਾ।
ਆਓ ਦੋ ਚਾਰ ਜਣੇ ਇੱਧਰ ਆ ਜਾਓ।
ਮੈਡੀਸਨ।
ਨੀਚੇ ਫੜੋ ਪੁੱਤ, ਨੀਚੇ ਫੜੋ, ਫੜੋ। ਇੱਧਰ ਪਿੱਠ, ਇੱਧਰ ਫੋਟੋ ਖਿੱਚਣੀ ਨਾ, ਉਧਰ ਜਾਓ, ਜਾਓ, ਜਾਓ। ਕਮਲ ਇੱਥੇ ਗੱਬੇ ਆ, ਇੱਧਰ ਆਓ, ਚਲੇ ਪੇਟ ਲਾਓ, ਚਲੇ ਪੇਟ। ਤੁਸੀਂ ਵੀ ਖੜੋ ਅੱਗੇ ਜਾ ਕੇ, ਅਗਲੇ ਬੁੱਢੇ
ਸਰ ਆਓ, ਸਰ ਆਓ, ਪਲੀਜ਼ ਆਓ।
ਇੱਧਰ ਖੋਲੋ ਜੀ, ਇੱਧਰ ਪਿੱਠ ਨਾ ਕਰੋ, ਇੱਧਰ ਇੱਧਰ ਪਿੱਠ ਨਾ ਕਰੋ।
ਸਰ।
ਕਮਲ ਇੱਧਰ ਫੋਟੋ ਖਿੱਚ ਯਾਰ, ਇੱਧਰ ਇੱਥੇ ਆ, ਇੱਥੇ ਆ, ਇੱਥੇ ਆ, ਗੱਬੇ ਆ ਯਾਰ, ਉੱਪਰ ਇੱਕ ਸਾਈਡ
ਹਾਂ।
ਉਹ ਇੱਧਰ ਦੇਖੋ ਜੀ, ਇੱਧਰ। ਠੀਕ ਹੈ ਜੀ, thank you, thank you. ਪਾ ਲਓ ਜੀ ਆਪਣਾ, ਪਾ ਲਓ। ਪ੍ਰਧਾਨ ਸਾਹਿਬ ਦੇ ਤੋਰੇ ਅਸੀਂ ਉਰੇ ਪਹੁੰਚੇ ਹਾਂ। ਇੱਦਾਂ ਹੀ ਆ ਜੀ।
ਠੀਕ ਹੈ ਜੀ, ਹਾਂਜੀ ਹਾਂਜੀ।